ਪੱਚੀ ਹਜ਼ਾਰ ਨੂੰ,
ਉਹ ਲੈ ਰਾਜੂ ਯਾਰ, ਕਿੰਨੇ ਦੰਦ ਹੋ
ਹੈ
ਪੱਚੀ ਹਜ਼ਾਰ।
ਗਈ ਆ? ਖੀਰੀ ਆ ਰਾਜੂ ਇਹ?
ਨਹੀਂ ਨਹੀਂ,
ਦੇਸੀਆਂ ਚ ਹੈ ਪੂਰੇ ਦੰਦੇ।
ਛੇ ਦੰਦ ਹੋ ਗਈ।
ਉਹ ਪੱਠ ਦਿਖਾ ਤੇਰੇ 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 ਤਾਰ ਦੂਜੇ ਨੂੰ।
ਕਿਹੜੀ ਆ? ਘਰੋਂ ਖੜੇ ਆ। ਗੱਭਣਾ ਉਹ,
ਨਹੀਂ ਨਹੀਂ, ਮਾਲ ਚ ਜਾਂਦੇ ਆ। ਹਾਂ, ਉਹ ਗੱਭਣ ਲਿਆ ਇਹਨੂੰ ਕਰਕੇ ਨੂੰ।
ਗੱਭਣਾ ਉਹ,
ਕੋਈ ਨਹੀਂ, ਉਰੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ।
ਗੱਭਣਾ ਹੈ ਬਾਈ।
ਚਲੋ
ਕੈ ਰੁਪਏ ਦੀ?
ਦੇਖੋ ਜੀ ਪਹਿਲਾਂ
ਬਸ ਦੇਖ ਲਈ।
ਹੱਲਾ ਦੇ ਲਿਆ ਪਹਿਲਾਂ ਨਹੀਂ ਆ।
ਹਾਂ, ਚਾਲੀ ਹਜ਼ਾਰ ਰੁਪਇਆ, ਚਾਲੀ।
ਦੱਸ ਦੇ ਬਸ ਜੈ ਜੀ ਹੈ। ਜੈ ਜੈ ਮੰਗਿਆ ਕਰੋ ਯਾਰ, ਦੇਣ ਵਾਲੀ ਗੱਲ।
ਬੋਲੋ ਜੀ ਤੁਸੀਂ।
ਭਕਾਈ ਤਾਂ ਮੈਂ ਵੀ ਕਰ ਸਕਦਾ, ਮੈਂ ਕਹਦੇ ਨਾ ਪੰਦਰਾਂ ਹਜ਼ਾਰ ਰੁਪਏ ਲੈ ਲਾ।
ਉਹ ਤਾਂ ਜੀ ਛੋਟੀ ਖੁਸ਼ੀ ਹੈ, ਜਿੰਨੇ ਕਹਿਣਾ ਤੁਸੀਂ।
ਕਿਉਂ ਵੀ ਰਾਜੂ?
ਮੈਂ ਖੁਸ਼ੀ ਤਾਂ ਚੱਲੂਗੀ ਤੇਰੀ, ਚੀਜ਼ ਤੇਰੀ ਹੈ, ਕੋਈ ਧੱਕਾ ਨਹੀਂ।
ਹਾਂਜੀ।
ਵੀਡੀਓ 'ਚ ਲੋਕ ਕਹਿਣਗੇ ਰਾਜੂ ਧੱਕਾ ਕਰਦਾ, ਨਾ ਧੱਕਾ ਕੋਈ ਨਹੀਂ ਕਰਨਾ।
ਨਹੀਂ ਨਹੀਂ
ਅਠਾਰਾਂ ਹਜ਼ਾਰ ਦੇ ਦਈਏ,
ਨਾ ਨਾ ਧੱਕਾ ਨਹੀਂ।
ਨਹੀਂ
ਸਿਰੇ ਦਾ ਮੁੱਲ ਹੈ। ਇਹਦੇ ਬਿਨਾਂ ਪੁੱਛੇ ਪਤਾ ਮੈਨੂੰ, ਮੈਂ ਆਪ ਹੀ ਲਾਈ ਆਊਂ।
ਚੱਲ ਠੀਕ ਆ ਰਾਜੂ, ਜੇ ਤੂੰ ਕਹਤਾ ਤਾਂ ਫੜ ਫੜਾ,
ਬਹੁਤ ਰੁਪਈਏ ਨੇ, ਕਿਸੇ ਦੀ ਰੀਸ ਨਾ ਕਰ।
ਨਹੀਂ ਨਹੀਂ ਜੀ, ਰੀਸ ਤਾਂ ਨਹੀਂ ਕਰਦੇ।
ਜੇ ਆਪਣੀਆਂ ਅੱਜ ਗਰਜਾਂ ਸੌ ਮਰਦੀਆਂ ਨੇ, ਕਿਉਂ ਇਹ ਗੁੜ ਨਾਲ ਗਰਜ ਮਿੱਠੀ ਹੁੰਦੀ ਆ।
ਗਿਣ ਕੇ ਫੜਾ, ਗਿਣ ਕੇ ਫੜਾ।
ਠੀਕ ਹੈ ਗੱਲ? ਲੈ ਫੜ ਰੁਪਈਏ,
ਲੈ
ਚੱਲ ਤੂੰ ਵੀ ਦੱਸ ਦੇ ਫਿਰ ਲੈਣ ਦੇਣਾ ਐ ਕਿਹਨੂੰ ਕਰੀ ਜਾਂਦਾ ਫਿਰ।
ਲੈ
ਤੂੰ ਵੀ ਮੂੰਹ ਖੋਲ।
ਨਾ ਦੇ, ਤੂੰ ਘੱਟ ਦੇਣੀ ਨਹੀਂ, ਬਸ ਟੂ the point.
ਹਾਂ, ਗੱਲ ਮੁੱਕਦੀ ਹੈ ਕਿਉਂ ਜੀ?
ਜੇ ਲੈ ਕੇ ਜਾਣੇ ਤੀਹ ਹਜ਼ਾਰ ਦੀ ਦੇਣੀ।
ਲਓ
ਉੱਨੀ ਦੀ ਦੇਣੀ ਹੈ, ਹੁਣ ਤੇਰੀ ਮਰਜ਼ੀ ਹੈ।
ਨਹੀਂ
ਪੂਰੇ ਵੀਹ ਦੀ ਦਿੰਨਾ, ਹੁਣ ਤੇਰੀ ਮਰਜ਼ੀ ਹੈ, ਦੇਖ ਲੈ।
ਨਹੀਂ, ਮਰਜ਼ੀ ਛੋਟੇ ਨਾਲ ਹੀ ਆ।
ਨਾ ਮਰਜ਼ੀ ਹੁਣ ਤੇਰੇ ਨਾਲ ਹੈ ਨਾ,
ਪੂਰੇ ਤੀਹ ਦੀ ਦੇਣੀ।
ਯਾਰ, ਇਹ ਕੋਈ ਮਾੜੀ ਗੱਲ ਆ।
ਉਹਦੇ ਬਿਨਾਂ ਪੁੱਛੇ ਮੁੱਲ
ਨਹੀਂ,
ਲੈ ਲੈ ਲੈ,
ਲਾਈ ਆ ਨਾ ਮੈਂ।
ਮੈਂ ਤੈਨੂੰ ਅੱਗੇ ਵੀ ਨਹੀਂ, ਤੈਨੂੰ ਗੱਲ ਸੁਣ, ਉੱਥੇ ਵੀ ਮੰਡੀ ਤੇ ਦਿੱਤਾ ਮਾਲ, ਤੈਨੂੰ ਕਿਹਾ ਵੀ ਜਿਵੇਂ ਕਿ ਜਿਹੋ ਜਿਹਾ ਮਾਲ ਹੁੰਦਾ ਜੀ, ਮਾਲ ਹੀ ਆਪਾਂ।
ਲਾਤਾ ਨੇ ਆਪ ਹੀ ਚੜਦਾ। ਨਹੀਂ, ਮੈਂ ਮੈਂ ਭੱਜਿਆ ਕਿਸੇ ਗੱਲੋਂ ਭੱਜਿਆ ਤੇ ਇੱਥੋਂ ਉੱਥੇ ਵੀ ਇੱਥੇ ਵੀ ਉਹਨਾਂ ਨੇ ਲਾਤਾ ਤਿੰਨ ਚਾਰ ਹਜ਼ਾਰ ਰੁਪਏ ਫਾਲਤੂ ਪਾਤਾ।
ਨਹੀਂ, ਅੱਗੇ ਵੀ ਤੈਨੂੰ ਦਿੱਤਾ ਮਾਲ। ਨਹੀਂ, ਫਿਰ ਪੱਠ ਵੀ ਦੇ ਚੀਜ਼ ਤੇ ਹੀ ਆ ਨਾ ਮੁੱਲ।
ਸਿੱਲੂ ਕਿੰਨੇ ਦੰਦ ਇਹ?
ਚੌਗੀ ਆ, ਚੌਗੀ ਆ।
ਉਹ ਦੂਜੀ ਵੀ ਦਿਖਾ ਦੇ, ਆ ਦੇ ਇੱਕ ਨਾਲ ਇਹਦੇ ਹੋਰ ਵੀ। ਇਹ ਜੋੜੀ ਆ।
ਇਹ ਵੀ ਇਹ ਵੀ ਗੱਭਣਾ, ਇਹ ਘਰੋਂ ਖੜੀਆਂ ਨਾ ਬਈ ਇਹ।
ਹਾਂ, ਦੋ ਭੈਣਾਂ। ਨਹੀਂ ਨਹੀਂ, ਮਾਲ 'ਚ ਜਾਂਦੀਆਂ, ਘਰੇ ਖੜੀਆਂ, ਘਰੇ ਖੜੀਆਂ ਹੁਣ ਜੋ
ਚਲੋ ਵੀ ਆਏਗਾ ਰਾਜੂ। ਹੈਲੋ,
ਹੂੰ
ਦੋਨੇ ਗੱਭਣਾ ਹੀ ਆ।
ਕੁਛ ਮਰਜ਼ੀ ਕਰਨੀ। ਹਾਂ,
ਆ ਦੇ ਅਠਾਰਾਂ।
ਹਾਂਜੀ
ਉਹ ਉਹ ਪਾ ਲਾ, ਐ ਕਰ, ਇਹ ਵੀਹ ਦੀ ਪਾਤੀ, ਉਹ ਉਹਦੇ ਹਿਸਾਬ ਨਾਲ ਪਾ ਲਾ।
ਹਾਂ, ਵੀਹ ਦੀ ਪਾਤੀ, ਪੂਰੀ ਵੀਹ ਦੀ ਪਾਤੀ।
ਨਹੀਂ, ਵੀਹ ਦੀ ਨਹੀਂ, ਵੀਹ ਦੀ ਨਹੀਂ, ਵੀਹ ਦੀ ਨਹੀਂ ਦੇਣੀ।
ਹੁਣ ਉੱਨੀ ਨਹੀਂ, ਵੀਹ ਦੀ ਪਾਤੀ,
ਉਹ ਵੀ ਤਾਂ ਉਹ ਤਾਂ ਛੋਟ ਵੀ ਕੋਈ।
ਸੋਲਾਂ ਦੀ ਇਹ ਪਾਤੀ ਤੇ ਵੀਹ ਦੀ ਇਹ ਪਾਤੀ, ਜੋੜ
ਨਹੀਂ, ਫੇਰ ਨਹੀਂ।
ਕਿੰਨਾ ਹੋ ਗਿਆ?
ਕਰਕੇ ਰੁਪਈਏ ਲੈ ਲੈ
ਛੱਤੀ ਹਜ਼ਾਰ।
ਛੱਤੀ ਹਜ਼ਾਰ ਰੁਪਇਆ ਹੋ ਗਿਆ ਜੀ।
ਛੱਤੀ ਹਜ਼ਾਰ। ਹਾਂਜੀ, ਛੱਤੀ ਹਜ਼ਾਰ ਪਤਾ।
ਨਹੀਂ ਨਹੀਂ, ਨਾ,
ਹੋਰ
ਬਜ਼ੁਰਗਾ ਨਾ ਨਾ
ਇਹਦਾ ਪੱਚੀ ਲੈਣਾ, ਇਹਦਾ ਪੂਰਾ ਤੀਹ ਲੈਣਾ।
ਫਿਰ ਕਈ ਦਿਨ ਖੜਨਾ ਲੱਗੂ,
ਕੋਈ ਨੀ,
ਬਾਬਾ ਠੀਕ ਆ, ਉਹ ਵੀ ਲੋਟ ਆ।
ਖੜਨਾ ਲੱਗੂ, ਵੇਟ ਕਰਨੀ ਪਊ,
ਠੀਕ।
ਰਾਜੂ, ਆ ਲੈ ਲੈ ਯਾਰ, ਪੱਠ ਲੈ ਕੇ ਪਰਾਂ
ਉਹ ਆਹੀ ਲੈ ਲਓ ਵੀਰ,
ਵੇਟ ਕਰਨੀ ਪਊ।
ਆ ਲੈ ਲੈ ਰਾਜੂ।
ਆਹ ਬੈਠਾ।
ਵੀ ਫਿਰ ਇਹ ਦੇ ਲੈ ਫੜ ਰੁਪਈਏ ਵੀਹ ਹਜ਼ਾਰ ਗਿਣ।
ਨਹੀਂ ਜੀ, ਵੀਹ ਦੇ ਨਹੀਂ। ਸੋਨੂੰ ਕਹਿਤਾ ਵੀ ਤੀਹ ਹਜ਼ਾਰ ਨੂੰ ਲੈ ਕੇ ਜਾਣਾ ਗਾ।
ਅੜੀਆਂ ਛੱਡ ਦੇ, ਛੱਡ ਦੇ ਅੜੀਆਂ, ਠੰਡ ਬਹੁਤ ਹੈ।
ਨਹੀਂ ਨਹੀਂ ਸਰ, ਅੜੀਆਂ ਨਹੀਂ ਕਰ।
ਦੇਖ ਲੈ, ਰੱਬ ਨੇ ਕਰਤੀ ਠੰਡ, ਖਾ ਲੈ ਰੱਜ ਕੇ ਖੰਡ।
ਠੀਕ
ਹੋ ਇਹ ਵੇਚਣ ਦਾ ਪਤਾ ਨਹੀਂ ਯਾਰ ਲੋਕਾਂ ਨੂੰ।
ਇਹਨਾਂ ਨੂੰ ਐਂ ਵੀ ਨਹੀਂ ਪਤਾ ਲੱਗਾ ਆਪਾਂ ਨੂੰ ਆਪਾਂ ਨੂੰ ਵੀ ਖਰਚਾ ਪੈਂਦਾ ਖਰਚਾ ਪੈਂਦਾ ਵਾ। ਕੀ ਆ ਪੈਂਤੀ ਇਹ ਫੀਤਾ ਲਾ ਲੈ ਰਾਜੂ, ਚੌਂਤੀ ਪੈਂਤੀ ਹਾਈਟ ਆ।
ਇਹ ਮੇਰੇ ਖਿਆਲ ਕਰਦੇ ਕਿ- ਜਿਹੜਾ ਬੰਦਾ ਕਦੇ ਨਹੀਂ ਬਾਬਾ ਕਦੇ।
ਰਾਜੂ ਹੈਲੋ, ਚੌਂਤੀ ਪੈਂਤੀ ਹਾਈਟ ਆ, ਵੀਹ ਹਜ਼ਾਰ ਰੁਪਏ ਲਾਤਾ ਫੇਰ।
ਹਾਂ, ਪਤਾ ਮੇਰੇ ਲਈ ਪੀਤਾ ਹੈ, ਪੀਤਾ ਹੈ। ਹੁਣੀ ਬਣਦਾ ਨਾ। ਲੈ ਆਪਾਂ ਕਿਤੇ ਲੈਣ ਜਾਣਾ ਕੁਛ,
ਉਹਨੂੰ
ਸਾਰੇ ਹਥਿਆਰ ਲਵੇ ਨੇ ਆਪਣੇ।
ਚੱਲ ਲੈਣ ਦਾ ਲੱਗ ਲਵੇ ਦੇ ਬੱਖ ਬੱਠ।
ਹੁਣ ਲੱਗ ਲਿਆ ਲਵੇ, ਹੋਰ ਕੀ ਲਵੇ ਲੱਗਾ।
ਇਹਨੂੰ ਕਹਿੰਦਾ ਬਾਈ ਨੂੰ, ਬਸ ਇਹਨੂੰ ਕਹਿੰਦਾ ਬਾਈ ਨੂੰ, ਮੈਂ ਕਿਹਾ ਦੇ ਬੱਠ।
ਲੈ ਲੱਗ ਲਿਆ ਲਵੇ, ਹੋਰ ਕੀ ਲੱਗਾ, ਦਿਨ ਤਾਂ ਚੜ ਗਿਆ।
ਬਸ
ਹਾਂ, ਰਾਤ ਗੁਜ਼ਰ ਗਈ ਸਾਰੀ,
ਉਹ ਦੂਜੀ ਵਿੱਚ ਚੜ ਗਈ ਗੱਡੀ 'ਚ।
ਚੱਲ ਰਾਜੂ
ਕਿਹੜੀ
ਹੁਣ ਵੱਜੀ ਨਹੀਂ ਤਾੜੀ।
ਉਹ ਖੜ ਜਾ ਭਾਈ।
ਫੜ ਲੈ ਲੈ।
ਹਾਂ, ਦੇਣੀ ਹੈ ਸਾਢੇ ਵੀਹ ਦੀ, ਸਾਢੇ ਵੀਹ ਦੀ, ਇੱਕੀ ਦੀ, ਇੱਕੀ ਦੀ,
ਨਹੀਂ, ਜਿਹਨੂੰ ਦੱਸਤਾ। ਨਹੀਂ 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 ਨਹੀਂ
ਚੱਲ ਰਾਜੂ ਰਹਿਣ ਦੇ ਬਸ।
ਸਾਢੇ ਇੱਕੀ, ਸਾਢੇ ਇੱਕੀ।
ਤੀਹ ਦੀ ਹੈ।
ਖੜ ਬਈ, ਪੂਰੀ ਬਾਈ ਹਜ਼ਾਰ ਦੀ ਦਿੰਨਾ। ਚੱਲ ਚੱਲੀਏ।
ਨਹੀਂ
ਨਹੀਂ ਨਹੀਂ ਨਹੀਂ ਰਾਜੂ,
ਬਸ ਮੈਂ ਕੱਚਾ ਮੁੱਲ ਨਹੀਂ ਲਾਉਂਗਾ, ਕੱਚਾ ਮੁੱਲ ਨਹੀਂ ਲਾਉਂਦਾ ਮੈਂ, ਕੱਚਾ ਮੁੱਲ ਨਹੀਂ ਲਾਉਂਦਾ ਮੈਂ।
ਆ ਦੇਖ ਲੈ, ਆ ਬੱਟ
ਇਹ ਕਹਿੰਦਾ ਨਗਦ ਰੁਪਈਏ ਆ।
ਹਾਂ,
ਫੜਾ ਪੈਸੇ ਗਿਣ ਕੇ ਫੜਾ, ਗਿਣ ਕੇ ਫੜਾ ਰਾਜੂ।
ਲੈ ਰੁਪਈਏ ਗਿਣ ਲੈ।
ਨਹੀਂ ਨਹੀਂ
ਹੁਣ ਕੱਚਾ ਮੁੱਲ ਹੈ ਯਾਰ।
ਕਰ ਲੈ ਫੈਸਲਾ, ਫੈਸਲਾ ਕਰ ਲੈ, ਕਰ ਲੈ।
ਚਲੋ
ਮੈਂ ਕਰਾ ਯਾਰ। ਕੱਲੀ ਦਾ ਕੱਲੀ ਦਾ। ਹਾਂ ਬਾਈ ਫੜਾ ਗਿਣ ਕੇ ਯਾਰ ਪੈਸੇ। ਰਾਜੂ ਗਿੱਲੇ ਹੋਈ ਜਾਂਦੇ ਪੈਸੇ, ਮੀਂਹ ਜ਼ਿਆਦਾ ਆ ਗਿਆ ਵੀ।
ਚੱਲ ਲਕੋ ਲਾਂਗੇ ਪੈਸੇ, ਲੈ ਲੈ, ਗਿੱਲੇ ਹੁੰਦੇ ਨੇ ਤੇਰੀ ਜੇਬ 'ਚ ਸੁੱਕ ਜਾਣਗੇ।
ਛੋਟੇ ਕੋਲ ਹੀ ਸੁੱਕ ਜਾਣੇ ਆ।
ਮੇਰੇ ਕਿਹੜੇ ਰੁਪਈਏ ਨੇ, ਮੈਂ ਤਾਂ ਗਰੀਬ ਆਦਮੀ, ਤੇਥੋਂ ਦੋ ਰੁਪਈਏ ਲੈ ਲੂੰ, ਉਥੋਂ ਲੈ ਲੂੰ।
ਅਸੀਂ ਵੀ ਯਾਰ ਅਸੀਂ
ਮੈਂ ਤਾਂ ਆਪਦੀ ਰੋਟੀ ਨੂੰ, ਆਪਦੇ ਢਿੱਡ ਨੂੰ ਦੁਨੀਆ ਪਿੱਟਦੀ ਐ। ਕਿਉਂ ਜੀ? ਆ ਮਗਜ ਚ ਸਾਰਾ ਦਿਨ ਮਾਰਦਾ ਨਾ, ਇਹ ਤੇਰੇ ਪਿੱਛੇ ਮਾਰ ਰਿਹਾ।
ਨਹੀਂ
ਹਾਂ ਵੀ ਬਾਬੇ ਤੋਂ ਦੋ ਰੁਪਈਏ ਬਣਾਈਏ। ਹਾਂ ਬਈ ਰਿਆਸਤ ਅਲੀ,
ਠੀਕ ਹੈ, ਠੀਕ ਹੈ ਰਾਜੂ, ਵਧੀਆ ਲਾਤੇ ਤੂੰ, ਬਹੁਤ ਵਧੀਆ
ਪੈਸੇ ਲਾਤੇ ਕਹਿੰਦਾ ਦੇ ਦੇ ਗਿਣ ਕੇ।
ਲਓ ਜੀ ਬਾਈ ਹਜ਼ਾਰ।
ਨਹੀਂ ਜੀ ਬਾਈ ਜੀ, ਨਹੀਂ।
ਕਸਰਾਂ ਦਾ ਵੈਸੇ ਦੱਸ ਦੇ ਵੀ ਕਿੱਥੇ ਰਹਿ ਗਈਆਂ
ਚੱਲ ਰਾਜੂ ਆ ਜਾ ਫਿਰ,
ਹੁਣ ਯਾਰ ਤੁਸੀਂ ਵੀ ਜ਼ਿਆਦਾ ਕੱਢਦੇ ਆ।
ਹੈਂ।
ਆ ਜਾ ਫਿਰ।
ਹਜ਼ਾਰ ਘੱਟ ਹੋਰ ਦੇ ਦਿਓ ਜੇ ਲੈ ਕੇ ਜਾਣਾ ਤੀਹ ਤੋਂ।
ਚਲੋ ਸੌਦਾ ਹੀ ਵੇਚਣ ਦਾ ਪਤਾ ਨਹੀਂ ਯਾਰ। ਜਿਹੀ ਜੀ ਬੱਕਰੀ ਉਹੋ ਜੀ ਮੁੱਲ ਲਾਵਾਂਗੇ ਯਾਰ, ਜਿਹੇ ਜੀ ਬੱਕਰੀ ਉਹੋ ਜੀ ਮੁੱਲ ਲਾਵਾਂਗੇ ਅਸੀਂ, ਐ ਕਿਵੇਂ ਲਾਵਾਂਗੇ?
ਬੱਕਰੀ ਬੱਕਰੀ ਤੇ ਹੀ- ਬੱਕਰੀ ਕਰਕੇ ਹੀ ਆ ਵੀ।
ਬੋਲ ਮਦਾਨਣ ਬੋਲ, ਸੱਚ ਹੋ ਕੇ ਤੋਲ, ਖਾੜੇ ਦੇ ਵਿੱਚ ਬੋਲ। ਤੇਈ ਹਜ਼ਾਰ ਦੀ ਦਿੰਨਾ?
ਨਹੀਂ।
ਲੈ ਚੌਵੀ ਹਜ਼ਾਰ ਦੀ ਵੇਚਤੀ, ਫੜ ਰੁਪਈਏ, ਆ ਚੱਲੀਏ।
ਫੜਾ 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 ਪੈਸੇ, ਫੜਾ ਪੈਸੇ,
ਹਾਂ, ਤੇਰੇ ਵਰਗੇ ਬਹੁਤ ਕੀਲੇ ਨੇ ਮੈਨੇ, ਜਦ ਹਟੇ ਹੀ ਨਹੀਂ ਤੂੰ
ਫੜਾ ਪੈਸੇ
ਹੈ ਨਾ। ਹੁਣ ਤੇਰੀ ਮਰਜ਼ੀ, ਅਸੀਂ ਨਹੀਂ ਲੈਣੀ। ਚੱਲ ਬਈ, ਅਸੀਂ ਲੈਣੀ ਨਹੀਂ। ਆਓ ਪੱਟੋ ਵੀਡੀਓ ਬਾਈ। ਅਗਲੇ ਦੇ ਉੱਤੋਂ ਦੀ ਕੱਸ ਕੇ ਚੂੜੀਆਂ ਪਾਤੀਆਂ, ਮੁੰਡੇ ਦਾ ਹੱਥ ਵੱਢ ਗਿਆ। ਹਾਂ,
ਨਾ ਲਵੇ ਵਾਲਾ।
ਉਹ ਛੱਡ, ਇਹਨਾਂ ਦੇ ਹੱਥ ਮੈਂ ਧੋਊਂਗਾ ਆਪੀ।